ਉੜੀ ਅੱਤਵਾਦੀ ਹਮਲੇ ਦੇ ਬਾਅਦ ਭਾਰਤੀ ਸਖਤੀ ਤੋਂ ਪਾਕਿਸਤਾਨ ਡਰ ਗਿਆ। ਪਾਕਿਸਤਾਨ ਦੇ ਸੀਨੀਅਰ ਪੱਤਰਕਾਰ ਹਾਮਿਦ ਮੀਰ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਵੀਰਵਾਰ ਰਾਤੀ ਇਸਲਾਮਾਬਾਦ ਦੇ ਆਸਮਾਨ ਵਿੱਚ ਐਫ ਸੋਲਾਂ ਜਹਾਜ਼ ਉੜਦੇ ਵੇਖੇ। ਇਹ ਘਟਨਾ ਰਾਤ ਦਸ ਵੱਜ ਕੇ ਵੀਹ ਮਿੰਟ ਦੀ ਹੈ। ਪਾਕਿਸਤਾਨ ਦੇ ਸੀਨੀਅਰ ਪੱਤਰਕਾਰ ਹਾਮਿਦ ਮੀਰ ਨੇ ਦੱਸਿਆ ਕਿ ਅਚਾਨਕ ਲੜਾਕੂ ਜਹਾਜ਼ਾਂ ਦੇ ਇਸ ਤਰ੍ਹਾਂ ਉਡਾਣ ਭਰਨ ਕਾਰਨ ਲੋਕ ਦਹਿਸ਼ਤ ਵਿੱਚ ਆ ਗਏ। ਲੜਾਕੂ ਜਹਾਜ਼ ਵੇਖੇ ਜਾਣ ਦੇ ਬਾਅਦ ਇਸਲਾਮਾਬਾਦ ਪੇਸ਼ਾਵਰ ਮਾਰਗ ਬੰਦ ਕਰ ਦਿੱਤਾ ਗਿਆ। ਹਾਮਿਦ ਨੇ ਕਿਹਾ ਕਿ ਐਫ ਸੋਲਾਂ ਜਹਾਜ਼ਾਂ ਨੇ ਇਸਲਾਮਾਬਾਦ ਦੇ ਅਸਮਾਨ 'ਤੇ ਤਿੰਨ ਚਾਰ ਚੱਕਰ ਲਗਾਏ। ਇਹ ਜਹਾਜ਼ ਇਸਲਾਮਾਬਾਦ ਦੇ ਰਿਹਾਇਸ਼ੀ ਇਲਾਕਿਆਂ 'ਚ ਨਜ਼ਰ ਆਏ। ਹਾਮਿਦ ਮੀਰ ਦੇ ਮੁਤਾਬਕ ਇਸਲਾਮਾਬਾਦ ਦੇ ਨੇੜੇ ਮੋਟਰਵੇ ਸੜਕ ਉੱਤੇ ਦੋ ਲੜਾਕੂ ਜਹਾਜ਼ਾਂ ਦੀ ਲੈਂਡਿੰਗ ਦੀ ਖਬਰ ਵੀ ਆਈ ਹੈ। ਪਾਕਿਸਤਾਨ ਨੇ ਪੀਓਕੇ ਵਿੱਚ ਅੱਤਵਾਦੀ ਕੈਂਪਾਂ ਦੇ ਠਿਕਾਣੇ ਬਦਲ ਦਿੱਤੇ ਨੇ। ਸੂਤਰਾਂ ਮੁਤਾਬਕ ਪਾਕਿਸਤਾਨ ਨੇ ਅਠਾਰਾਂ ਅੱਤਵਾਦੀ ਟ੍ਰੇਨਿੰਗ ਕੈਂਪਾਂ ਨੂੰ ਰਿਹਾਇਸ਼ੀ ਇਲਾਕਿਆਂ ਵਿੱਚ ਸ਼ਿਫਟ ਕਰ ਦਿੱਤਾ ਹੈ। ਭਾਰਤ ਹੁਣ ਪਾਕਿਸਤਾਨ ਨੂੰ ਝਟਕਾ ਦੇਣ ਦੀ ਤਿਆਰੀ ਵਿੱਚ ਹੈ। ਭਾਰਤ ਨੇ ਸਿੰਧੂ ਨਦੀ ਜਲ ਸਮਝੌਤਾ ਤੋੜਨ ਦੇ ਸੰਕੇਤ ਦਿੱਤੇ ਨੇ, ਜਿਸ ਦੇ ਅੱਸੀ ਫੀਸਦ ਪਾਣੀ ਲਈ ਪਾਕਿਸਤਾਨ ਤਰਸ ਰਿਹਾ ਹੈ। ਉੜੀ ਹਮਲੇ 'ਚ ਪਾਕਿਸਤਾਨ ਦਾ ਹੱਥ ਹੋਣ ਤੋਂ ਪਾਕਿਸਤਾਨੀ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਇਨਕਾਰ ਕੀਤਾ ਹੈ। ਸ਼ਰੀਫ ਨੇ ਕਿਹਾ ਹੈ ਕਿ ਇਲਜ਼ਾਮ ਲਗਾਉਣਾ ਭਾਰਤ ਦੀ ਪੁਰਾਣੀ ਆਦਤ ਹੈ। ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨੂੰ ਛੇ ਸਾਲ ਦੇ ਐਲੈਕਸ ਨੇ ਚਿੱਠੀ ਲਿਖ ਕੇ ਸੀਰੀਆ ਹਮਲੇ 'ਚ ਜ਼ਖਮੀ ਹੋਏ ਓਮਰਾਨ ਨੂੰ ਆਪਣੇ ਨਾਲ ਰੱਖਣ ਦੀ ਇੱਛਾ ਜਤਾਈ ਹੈ। ਸੀਰੀਆ 'ਚ ਹਵਾਈ ਹਮਲਿਆਂ ਦੌਰਾਨ ਓਮਰਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ, ਜਿਸ ਦਾ ਵੀਡੀਓ ਦੁਨੀਆ ਭਰ 'ਚ ਵਾਇਰਲ ਹੋਇਆ ਸੀ। ਬਰਾਕ ਓਬਾਮਾ ਦੀ ਪਤਨੀ ਮਿਸ਼ੇਲ ਓਬਾਮਾ ਦੇ ਪਾਸਪੋਰਟ ਨਾਲ ਜੁੜੀਆਂ ਜਾਣਕਾਰੀਆਂ ਆਨਲਾਈਨ ਲੀਕ ਹੋ ਗਈਆਂ ਨੇ, ਜਿਸ ਮਗਰੋਂ ਵਾਈਟ ਹਾਊਸ ਨੇ ਸਾਈਬਰ ਹੈਕ ਦਾ ਖਦਸ਼ਾ ਜਤਾਇਆ ਹੈ। ਚੀਨ ਦੇ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਨੇ ਵਿਦਿਆਰਥੀਆਂ ਨਾਲ ਭਰੀ ਸਕੂਲ ਬੱਸ ਨੂੰ ਜ਼ੋਰਦਾਰ ਟੱਕਰ ਮਾਰੀ, ਜਿਸ ਦੌਰਾਨ ਇੱਕ ਦਰਜਨ ਦੇ ਕਰੀਬ ਬੱਚੇ ਜ਼ਖਮੀ ਹੋ ਗਏ। ਇਸ ਹਾਦਸੇ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ। ਚੀਨ ਦੇ ਵਿੱਚ ਬੋਰਵੈਲ 'ਚ ਡਿੱਗੇ ਇੱਕ ਬੱਚੇ ਨੂੰ ਕੱਢਣ ਲਈ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਕੜੀ ਮੁਸ਼ੱਕਤ ਕਰਨੀ ਪਈ, ਜਿਨ੍ਹਾਂ ਨੇ ਜਾਨ ਦੀ ਬਾਜ਼ੀ ਲਾ ਬੱਚੇ ਨੂੰ ਬਾਹਰ ਕੱਢਿਆ, ਜਿਸ ਦੀ ਸਿਹਤ ਬਿਲਕੁਲ ਠੀਕ ਹੈ। ਇਰਾਕ ਦੇ ਮੌਸਲ ਵਿੱਚ ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਦੇ ਠਿਕਾਣਿਆਂ ਤੇ ਬੰਬ ਬਰਸਾਏ ਗਏ। ਇਰਾਕੀ ਹਵਾਈ ਸੈਨਾ ਨੇ ਇਹ ਹਮਲੇ ਕੀਤੇ ਨੇ। ਇਰਾਕੀ ਰੱਖਿਆ ਮੰਤਰਾਲੇ ਨੇ ਇਸ ਦੀ ਵੀਡੀਓ ਜਾਰੀ ਕੀਤੀ ਹੈ। ਇੰਟਰਨੈਟ ਕੰਪਨੀ ਯਾਹੂ ਦੇ ਕਰੀਬ ਪੰਜਾਹ ਕਰੋੜ ਯੂਜ਼ਰ ਦੇ ਅਕਾਊਂਟ ਹੈਕ ਕਰ ਲਏ ਗਏ ਨੇ। ਯਾਹੂ ਮੁਤਾਬਕ ਸਟੇਟ ਸਪਾਂਸਰਡ ਐਕਟਰ ਨੇ ਦੋ ਹਜ਼ਾਰ ਚੌਦਾਂ ਵਿੱਚ ਕੰਪਨੀ ਦੇ ਨੈਟਵਰਕ ਤੋਂ ਪੰਜਾਹ ਕਰੋੜ ਯੂਜ਼ਰ ਦਾ ਡਾਟਾ ਚੋਰੀ ਕੀਤਾ ਸੀ, ਜਿਸ 'ਚ ਯੂਜ਼ਰ ਦਾ ਨਾਮ, ਈਮੇਲ ਆਈਡੀ, ਜਨਮਦਿਨ, ਟੈਲੀਫੋਨ ਨੰਬਰ ਅਤੇ ਪਾਸਵਰਡ ਨਾਲ ਸੰਬੰਧਿਤ ਜਾਣਕਾਰੀਆਂ ਸ਼ਾਮਲ ਨੇ। ਯਾਹੂ ਨੇ ਸਾਰੇ ਯੂਜ਼ਰਸ ਨੂੰ ਜਿਨ੍ਹਾਂ ਨੇ ਦੋ ਹਜ਼ਾਰ ਚੌਦਾਂ ਤੋਂ ਪਾਸਵਰਡ ਨਹੀਂ ਬਦਲੇ, ਉਹਨਾਂ ਨੂੰ ਪਾਸਵਰਡ ਬਦਲਣ ਦੀ ਅਪੀਲ ਕੀਤੀ ਹੈ।